ਰਾਜ ਕਰੇਗਾ ਖਾਲਸਾ, ਬਾਕੀ ਰਹੇ ਨ ਕੋਇ। ਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.
ਸਮੂਹ ਸੰਗਤ ਪਿੰਡ ਭੋਰਸੀ ਬ੍ਰਾਹਮਣ ਵੱਲੋਂ ਲੰਗਰ ਲਾਇਆ ਗਿਆ ਜੀ। ਠੰਡੇ ਮਿੱਠੇ ਜਲ ਦੀ ਛਬੀਲਾਂ।
ਉਹ ਸ਼ਬਦ ਦੀ ਆਵਾਜ਼ ਉੱਚੀ ਕਰ ਦਿਓ। ਪਾ ਦੇ, ਪਾ ਦੇ ਥੋੜਾ ਜਿਹਾ।
ਵਾਹਿਗੁਰੂ ਜੀ, ਆਈ ਫੜ ਵੀਰ, ਥੋੜੀ ਗੱਡੀ ਗਾਂਹ ਕਰ ਵੀਰ, ਪਿੱਛੇ ਜਾਮ ਲੱਗ ਗਿਆ ਜੀ, ਇਧਰ ਸਾਈਡ ਤੇ ਹੋ ਜਾ।
ਬਾਬਾ ਜੀ, ਫਤਿਹ ਬੁਲਾਇਓ ਜੀ। ਹਾਂਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਵੇਂ ਕਿ ਆਪ ਸਭ ਸੰਗਤ ਨੂੰ ਪਤਾ ਹੈ ਕਿ ਹਰ ਸਾਲ ਦੀ ਤਰ੍ਹਾਂ ਜੂਨ ਮਹੀਨੇ ਵਿੱਚ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਆਉਂਦਾ ਹੈ ਤੇ ਉਸ ਦੇ ਸੰਬੰਧ ਵਿੱਚ ਸੰਗਤ ਵੱਲੋਂ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਤਿਆਰ ਕੀਤੀਆਂ ਗਈਆਂ ਹਨ। ਜੀਟੀ ਰੋਡ ਤੇ ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ, ਸਾਰੀ ਸੰਗਤ ਖੜੀ ਹੈ, ਠੰਡੇ ਮਿੱਠੇ ਜਲ ਦੀਆਂ ਛਬੀਲਾਂ ਛਕ ਰਹੇ ਨੇ। ਨਾਲ ਜਲ ਜੀਰਾ ਵੀ ਹੈ ਤੇ ਕੜਾਹ ਪ੍ਰਸ਼ਾਦ ਦੀ ਦੇਗ ਵੀ ਤਿਆਰ ਕੀਤੀ ਗਈ ਹੈ। ਤੁਸੀਂ ਵੀ ਛਕੋ ਤੇ।
ਬਾਬਾ ਜੀ, ਪਿੰਡ ਦਾ ਨਾਂ ਕੀ ਤੇ ਤੁਹਾਡਾ ਨਾਂ ਕੀ?
ਪਿੰਡ ਦਾ ਨਾਮ ਭੋਰਸੀ ਬ੍ਰਾਹਮਣਾ ਹੈ ਤੇ ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਤੇ ਅੱਜ ਦੇ ਯੂਥ ਨੂੰ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ?
ਯੂਥ ਨੂੰ ਇਹੀ ਮੈਸੇਜ ਦੇਵਾਂਗਾ ਕਿ ਨਸ਼ੇ ਛੱਡੋ, ਕੋਹੜ ਵੱਢੋ, ਕਿ ਨਸ਼ਾ ਅੱਜ ਤੇ ਸਭ ਤੋਂ ਜਿੱਦਾਂ ਕਹਿ ਸਕਦੇ ਕਿ ਮਾੜੀ ਚੀਜ਼ ਅੱਜ ਦੇ ਸਮੇਂ ਵਿੱਚ, ਤੇ ਉਸੇ ਚੀਜ਼ ਨੂੰ ਆਪਾਂ ਛਡਾਉਣ ਵਾਸਤੇ ਇੱਥੇ ਖੜੇ ਹਾਂ ਕਿ ਜਿਹੜਾ ਕੋਈ ਆਉਂਦਾ ਵਾ ਤੇ ਠੰਡੇ ਮਿੱਠੇ ਜਲ ਦੀਆਂ ਛਕੇ ਛਬੀਲਾਂ।
ਤੇ ਜਲ ਵਿੱਚ ਕੀ ਕੀ ਬਣਾ ਰਹੇ ਹੋ?
ਜਲ ਦੇ ਵਿੱਚ ਆਪਣੇ ਕੋਲ ਬਦਾਮ ਦੀ ਵਾਲੀ ਛਬੀਲ ਵੀ ਹੈਗੀ ਆ ਜੀ, ਰਸਨਾ ਵੀ ਹੈਗਾ ਵਾ ਜੀ, ਜਲ ਜੀਰਾ ਆ ਤੇ ਨਾਲ ਆਪਣੇ ਕੋਲ ਰੂਹ ਅਫਜ਼ਾ ਵੀ ਹੈਗਾ ਹੈ ਜੀ। ਹੋਰ।
ਬੋਲੇ ਸੋ ਨਿਹਾਲ। ਐਨੂੰ ਮੂੰਹ ਕਰੋ ਨਾ।
ਰਾਜ
ਕਰੇਗਾ ਖਾਲਸਾ, ਬਾਕੀ ਰਹੇ ਨ ਕੋਇ। ਪਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ।
Sachi Suchi Gurbani Ate Gurmat Vichar.